ਇਹ ਜੀ ਰਾਹਤ ਸਮੱਗਰੀਆਂ ਦੇ ਢੇਰ ਲੱਗੇ ਪਏ, ਦੇਖੋ ਸੌਦਾ। ਜੇ ਬਾਰਿਸ਼ ਆ ਗਈ ਤਾਂ ਇਹ ਖਰਾਬ ਹੋ ਜਾਣਾ, ਅੱਗੇ ਕਿਤੇ ਨਹੀਂ ਜਾ ਰਿਹਾ। ਇੰਨਾ ਕੁ ਜ਼ਿਆਦਾ ਦੇਖੋ ਪਸ਼ੂਆਂ ਵਾਸਤੇ। ਤੇ ਵੈਸੇ ਵੀ ਇੱਥੋਂ ਲੈ ਕੇ ਤੁਸੀਂ ਪੁਲ ਤੱਕ ਦੇਖੋ, ਸਾਰੇ ਢੇਰ ਲੱਗੇ ਪਏ ਨੇ, ਬੋਰਿਆਂ ਦੇ ਬੋਰੇ ਲਾਹੇ ਹੋਏ ਆ। ਇਹ ਸਾਰਾ ਖਾਣਾ ਦਾਣਾ ਜਿਹੜਾ ਪੁਲ ਤੇ ਪਿਆ, ਮੀਂਹ ਪੈਣ ਦੇ ਕਾਰਨ ਇਹਨਾਂ ਦਾ ਕਾਫੀ ਨੁਕਸਾਨ ਵੀ ਅੱਗੇ ਹੋ ਚੁੱਕਾ।
ਆਪਾਂ ਨਾ ਕੱਲ੍ਹ ਜਿੱਥੇ ਪਾਣੀ ਆਇਆ ਸਾਰੇ ਕਿਤੇ ਵੇਖ ਕੇ ਆਏ ਆ। ਜਿਹੜੀ ਉੱਥੇ ਮੇਨ ਲੋੜ ਆ, ਲੋੜ ਵੀ ਨਹੀਂ ਮੈਂ ਕਹਿ ਸਕਦਾ, ਜਿਹੜਾ ਚੰਗਾ ਜਿਮੀਦਾਰ ਆ ਨਾ, ਨਾ ਭਾਊ ਜੀ ਉਹ ਆਟਾ ਦਾਲ ਲੈਂਦਾ ਜੀ, ਠੀਕ ਹੈ। ਜਿਨ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਉਹ ਲਾਈਨਾਂ 'ਚ ਲੱਗ ਲੱਗ ਕੇ ਆਪਦੇ ਘਰ ਭਰੀ ਜਾਂਦੇ ਜੀ। ਉੱਥੋਂ ਦੇ ਜਿਮੀਂਦਾਰਾਂ ਭਰਾਵਾਂ ਦੀ ਇਹੋ ਅਪੀਲ ਹੈ, ਇਹੋ ਸੋਚ ਹੈ ਵੀ ਹਜੇ ਸਾਡੇ ਇੱਥੇ ਕੁਛ ਨਾ ਲਿਆਓ, ਨਾ ਤੂੜੀ ਲਾਹੁਣ ਨੂੰ ਥਾਂ ਜੇ, ਨਾ ਇੱਥੇ ਚਾਰਾ ਪਾਉਣ ਨੂੰ ਥਾਂ ਜੇ, ਠੀਕ ਹੈ। ਜੇ ਤੁਸੀਂ ਸਾਡੀ ਮਦਦ ਕਰਨੀ ਆ, ਜਦੋਂ ਸਾਡਾ ਪਾਣੀ ਘਟਦਾ ਆ ਉਦੋਂ ਸਾਡੀ ਮਦਦ ਕਰੋ, ਉਦੋਂ ਆਪਦੇ ਟਰੈਕਟਰ ਲਿਆ ਕੇ ਸਾਡੀਆਂ ਪੈਲੀਆਂ ਪੱਧਰੀਆਂ ਕਰਾ ਦਿਓ, ਸਾਡੀ ਕਣਕ ਬੀਜੀ ਜਾਵੇ ਤੇ ਡੀਜ਼ਲ ਦੀ ਸੇਵਾ ਉਦੋਂ ਕਰ ਲਿਓ। ਮੈਂ ਕੱਲ੍ਹ ਦੀਆਂ ਵੀਡੀਓ ਪਾਈਆਂ, ਮੈਨੂੰ ਭਰਾਵਾਂ ਦੇ ਇੰਨੇ ਕੁ ਜ਼ਿਆਦਾ ਫੋਨ ਆਏ ਆ ਵੀ ਜਿਹੜੇ ਲੈ ਕੇ ਆਉਂਦੇ ਰਾਸ਼ਨ ਪਾਣੀ, ਇਹਨਾਂ ਨੂੰ ਡੱਕ ਦਿਓ। ਮੈਂ ਕਿਹਾ ਚਲੋ ਆਪਣਾ ਤੇ ਇੱਕ ਕੰਮ ਆ ਦੱਸਣਾ ਵੀ ਜਦੋਂ ਜਦੋਂ ਲੋੜ ਆ ਉਦੋਂ ਉਦੋਂ ਆਪਾਂ ਇਹਨਾਂ ਦੀ ਲੋੜ ਪੂਰੀ ਕਰੀਏ, ਕਿਉਂਕਿ ਜਿਹਦੀ ਭਾਵੇਂ ਕਿੱਲਾ ਪੈਲੀ ਆ, ਅੱਧਾ ਕਿੱਲਾ, ਜਿਹਦਾ ਜਿੱਡਾ ਮਰਜ਼ੀ ਨੁਕਸਾਨ ਹੋਇਆ, ਉਹ ਭਾਊ ਜੀ ਲਾਈਨ 'ਚ ਲੱਗ ਕੇ ਆਟਾ ਦਾਲ ਨਹੀਂ ਉੱਥੇ ਲੈਂਦੇ ਆ। ਆਟਾ ਦਾਲ ਉਹ ਲੈਂਦੇ ਆ ਜਿਨ੍ਹਾਂ ਦੀ ਨਾ ਪੈਲੀ ਆ, ਨਾ ਜਿਨ੍ਹਾਂ ਦਾ ਕੋਈ ਨੁਕਸਾਨ ਹੋਇਆ, ਠੀਕ ਆ। ਸਾਰੇ ਜਾਣੇ ਮੇਰੇ ਭਰਾਵਾਂ ਅਗਾੜੀ ਇਹੋ ਬੇਨਤੀ ਆ ਵੀ ਇਹ ਕੰਮ ਨਾ ਕਰੋ। ਕੋਈ ਲੀਡਰ ਜਾਂਦਾ ਆ, ਉਹ ਉਹਨਾਂ ਨੂੰ ਆਟਾ ਦਾਲਾਂ ਦੇ ਕੇ ਤੇ ਆਪਦੇ ਨੰਬਰ ਬਣਾਈ ਜਾਂਦਾ, ਠੀਕ ਆ। ਤਾਂ ਕਰਕੇ ਆ ਮੇਰਾ ਵੀਡੀਓ ਪਾਉਣ ਦਾ ਇਹ ਮਕਸਦ ਆ, ਤੇ ਵੀਡੀਓ ਸ਼ੇਅਰ ਵੀ ਕਰ ਦਿਓ ਵੀ ਸਾਰੇ ਵੀਰਾਂ ਭਰਾਵਾਂ ਤੱਕ ਚੱਲ ਜੇ, ਜੇ ਆਪਾਂ ਸੇਵਾ।